ਦੇਖੋ, ਅੱਜ ਲੌਂਗੋਵਾਲ ਜੋ ਕਿ ਬਵੰਜਾ ਸ਼ਹੀਦਾਂ ਦੀ ਪਵਿੱਤਰ ਧਰਤੀ ਹੈ, ਲੌਂਗੋਵਾਲ ਨੂੰ ਬਾਰਾਂ ਕਰੋੜ ਵੀਹ ਲੱਖ ਰੁਪਏ ਦੇ ਨਵੇਂ ਪ੍ਰੋਜੈਕਟ ਨੇ ਜਿਹੜੇ ਉਹ ਸ਼ੁਰੂ ਕੀਤੇ ਜਾ ਰਹੇ ਨੇ। ਉਹਨਾਂ ਨੇ ਨੀਂਹ ਪੱਥਰ ਰੱਖਿਆ, ਜਿਹਦੇ ਵਿੱਚੋਂ ਇੱਕ ਗਿਆਰਾਂ ਕਰੋੜ ਰੁਪਏ ਦਾ ਤੀਹ ਬਿਸਤਰਿਆਂ ਦਾ ਹਸਪਤਾਲ ਹੈ ਜਿਹੜਾ ਮਲਟੀ ਸਪੈਸ਼ਲਿਟੀ ਹਸਪੀਟਲ ਹੈ, ਜਿਹੜਾ ਅਤਿ ਆਧੁਨਿਕ ਹਸਪਤਾਲ ਹੈ ਜਿਹੜਾ, ਉਹਦਾ ਨੀਂਹ ਪੱਥਰ ਰੱਖਿਆ ਗਿਆ ਔਰ ਇੱਥੇ ਹਰ ਤਰ੍ਹਾਂ ਦੀਆਂ ਹੈਲਥ ਫੈਸਿਲਿਟੀਜ਼ ਨੇ ਜਿਹੜੀਆਂ ਉਹ ਅਵੇਲੇਬਲ ਹੋਣਗੀਆਂ। ਔਰ ਇਸ ਤੋਂ ਇਲਾਵਾ ਇਹ ਸਵਾ ਸਾਲ ਦੇ ਵਿੱਚ ਬਣ ਕੇ ਕੰਪਲੀਟ ਹੋ ਜਾਏਗਾ ਔਰ ਇਹਦੇ ਨਾਲ ਲੌਂਗੋਵਾਲ ਪਲੱਸ ਲੌਂਗੋਵਾਲ ਦੇ ਆਸ-ਪਾਸੇ ਦੇ ਪਿੰਡ ਤਕਰੀਬਨ ਦੋ ਲੱਖ ਤੋਂ ਵੀ ਵੱਧ ਦੀ ਪੋਪੂਲੇਸ਼ਨ ਨੂੰ ਬੈਨੀਫਿਟ ਹੈ ਜਿਹੜਾ ਉਹ ਹੋਏਗਾ। ਇਸ ਤੋਂ ਇਲਾਵਾ ਇੱਕ ਕਰੋੜ ਵੀਹ ਲੱਖ ਰੁਪਏ ਲਾਗਤ ਨਾਲ ਪਾਰਕ ਔਰ ਇੰਟਰਲੌਕ ਦੇ ਜਿਹੜੇ ਛੋਟੇ ਪ੍ਰੋਜੈਕਟਸ ਨੇ ਉਹ ਸ਼ੁਰੂ ਕੀਤੇ ਜਾ ਰਹੇ ਨੇ। ਮੈਂ ਸਮਝਦਾ ਕਿ ਜਿੱਥੇ ਪੂਰੇ ਪੰਜਾਬ ਦੇ ਵਿੱਚ ਸ਼੍ਰੀ ਸਰਦਾਰ ਭਗਵੰਤ ਸਿੰਘ ਮਾਨ ਦੀ ਅਗਵਾਈ ਦੇ ਵਿੱਚ ਵਿਕਾਸ ਦੀ ਹਨੇਰੀ ਚੱਲ ਰਹੀ ਹੈ, ਉੱਥੇ ਸੁਨਾਮ ਹਲਕੇ ਦੇ ਵਿੱਚ ਵੀ ਵੱਡੇ ਪੱਧਰ ਦੇ ਉੱਪਰ ਕੰਮ ਨੇ ਡਿਵੈਲਪਮੈਂਟ ਦੇ ਚੱਲ ਰਹੇ ਨੇ। ਔਰ ਲੌਂਗੋਵਾਲ ਕਿਉਂਕਿ ਬਵੰਜਾ ਸ਼ਹੀਦਾਂ ਦੀ ਧਰਤੀ ਹੈ, ਬੜਾ ਇੰਪੋਰਟੈਂਟ ਸ਼ਹਿਰ ਹੈ, ਇਸ ਕਰਕੇ ਇੱਥੇ ਵੀ ਵੱਡੇ ਪ੍ਰੋਜੈਕਟ ਨੇ ਜਿਹੜੇ ਉਹ ਕੁਝ ਪਹਿਲਾਂ ਆ ਚੁੱਕੇ ਤੇ ਕੁਝ ਬਾਕੀ ਹੋਰ ਆਉਣ ਵਾਲੇ ਨੇ।
ਕਿਸ ਤਰ੍ਹਾਂ ਦੀਆਂ ਮਸ਼ੀਨਾਂ ਜਿਹੜੀਆਂ ਹਸਪੀਟਲ ਦੇ ਵਿੱਚ ਪ੍ਰੋਵਾਈਡ ਕਰਾਈਆਂ ਜਾਣਗੀਆਂ?
A to Z ਸਾਰੇ ਸਾਰੇ ਤੀਹ ਬੈਡਡ ਇੰਡੋਰ ਹਸਪੀਟਲ ਹੈ ਜੀ, ਜਿਹਦੇ ਵਿੱਚ ਹਰ ਤਰ੍ਹਾਂ ਦੀ ਸਪੈਸ਼ਲਿਟੀ, ਚਾਹੇ ਉਹ ਬੱਚਿਆਂ ਦੀ ਹੋਵੇ, ਲੇਡੀਜ਼ ਦੀ ਹੋਵੇ, ਗਾਇਨੀ ਦੀ ਹੋਵੇ, ਸਰਜਰੀ ਹੋਵੇ, ਈ ਐਨ ਟੀ ਹੋਵੇ, ਸਾਰੀਆਂ ਸਪੈਸ਼ਲਿਟੀਜ਼ ਨੇ ਜਿਹੜੀਆਂ, ਡੈਂਟਲ ਹੋਵੇ, ਸਾਰੀਆਂ ਸਾਰੇ A to Z ਸਾਰੀਆਂ ਫੈਸਿਲਿਟੀਜ਼, ਉਹ ਚਾਹੇ ਅਲਟਰਾਸਾਊਂਡ ਹੈ, ਚਾਹੇ X-ray, A to Z ਜੋ ਆਪਾਂ ਸੋਚ ਸਕਦੇ ਹਾਂ ਇੱਕ ਅਤਿ ਆਧੁਨਿਕ ਹਸਪਤਾਲ ਦੇ ਵਿੱਚ ਹੋਣਾ ਚਾਹੀਦਾ, ਉਹ ਇਸ ਹਸਪਤਾਲ ਦੇ ਵਿੱਚ ਮੌਜੂਦ ਹੋਊਗਾ।
ਲੋਕਾਂ ਦੀ ਡਿਮਾਂਡ ਹੈ ਜੀ, ਮਤਲਬ ਡਾਕਟਰਾਂ ਦੀ ਜਿਹੜੀ ਹੈਗੀ ਹੈ ਭਰਤੀ ਉਹ ਵੀ ਮਤਲਬ ਹੈ।
ਵੀ ਕਮੀ ਨਹੀਂ ਹੋਣੀ ਚਾਹੀਦੀ ਜੀ।
ਬਿਲਕੁਲ ਜੀ, ਕੋਈ ਕਮੀ ਨਹੀਂ ਹੋਊਗੀ। ਪਿਛਲੇ ਲੰਬੇ ਸਮੇਂ ਤੋਂ ਸਰਕਾਰਾਂ ਨੇ, ਪਿਛਲੀਆਂ ਸਰਕਾਰਾਂ ਨੇ ਭਰਤੀਆਂ ਨੇ ਜਿਹੜੀਆਂ ਕੀਤੀਆਂ ਨਹੀਂ ਸੀਗੀਆਂ। ਅਸੀਂ ਹੁਣ ਤੁਸੀਂ ਰੋਜ਼ ਦੇਖਦੇ ਹੋ ਕਿ ਡਾਕਟਰਾਂ ਦੀਆਂ, ਪੈਰਾਮੈਡੀਕਲ ਸਟਾਫ ਦੀਆਂ, ਹਰ ਡਿਪਾਰਟਮੈਂਟ ਦੀਆਂ ਭਰਤੀਆਂ ਨੇ ਜਿਹੜੀਆਂ ਉਹ ਚੱਲ ਰਹੀਆਂ ਨੇ। ਦੋਨੋਂ ਚੀਜ਼ਾਂ ਸਾਈਡ ਬਾਏ ਸਾਈਡ ਚੱਲਣੀਆਂ ਚਾਹੀਦੀਆਂ ਨੇ। ਇੱਕ ਪਾਸੇ ਜਿੱਥੇ ਬਿਲਡਿੰਗਾਂ ਤੇ ਇਨਫਰਾਸਟ੍ਰਕਚਰ ਔਰ ਇਕਵਿਪਮੈਂਟ ਚਾਹੀਦਾ, ਉੱਥੇ ਨਾਲ ਉਹਨਾਂ ਨੂੰ ਚਲਾਉਣ ਵਾਸਤੇ ਡਾਕਟਰਸ, ਪੈਰਾਮੈਡੀਕਲ ਸਟਾਫ ਹੈ ਜਿਹੜਾ ਉਹ ਵੀ ਚਾਹੀਦਾ। ਸੋ ਇੱਕ ਪਾਸੇ ਕੰਸਟਰਕਸ਼ਨ ਦਾ ਕੰਮ ਚੱਲ ਰਿਹਾ ਹੈ ਔਰ ਦੂਜੇ ਪਾਸੇ ਹਰ ਰੋਜ਼ ਭਰਤੀਆਂ ਨੇ ਜਿਹੜੀਆਂ ਉਹ ਚੱਲ ਰਹੀਆਂ ਨੇ, ਜਿਹਦੇ ਨਾਲ ਛਪੰਜਾ ਹਜ਼ਾਰ ਨੌਕਰੀ ਅਸੀਂ ਆਲਰੇਡੀ ਦੇ ਚੁੱਕੇ ਹਾਂ। ਸੋ ਬੇਫਿਕਰ ਰਹਿਣ ਲੌਂਗੋਵਾਲ ਤੇ ਪੂਰੇ ਇਲਾਕੇ ਦੇ ਲੋਕ, ਹੰਡਰਡ ਪਰਸੈਂਟ ਸਟਾਫ ਦੀ ਅਵੇਲੇਬਿਲਿਟੀ ਜਦੋਂ ਇਹ ਹਸਪਤਾਲ ਬਣ ਕੇ ਤਿਆਰ ਹੋ ਗਿਆ, ਹੰਡਰਡ ਪਰਸੈਂਟ ਅਵੇਲੇਬਿਲਿਟੀ ਆਫ staff ਹੋਏਗੀ ਇੱਥੇ।
ਅਮਨ ਜੀ, ਬੀਬੀਐਮਬੀ ਨੂੰ ਲੈ ਕੇ ਹਰਿਆਣਾ ਕਹਿ ਰਿਹਾ ਕਿ ਅਸੀਂ ਸੁਪਰੀਮ ਕੋਰਟ ਜਾਵਾਂਗੇ, ਕਿਵੇਂ ਦੇਖਦੇ ਹੋ ਮਸਲੇ ਨੂੰ?
ਸੁਪਰੀਮ ਕੋਰਟ ਜਾਂ ਕਿਸੇ ਵੀ ਅਦਾਲਤ ਦਾ ਦਰਵਾਜ਼ਾ ਖੜਕਾਉਣਾ ਉਹਨਾਂ ਦਾ ਸੰਵਿਧਾਨਿਕ ਹੱਕ ਹੈ, ਉਹ ਬੇਸ਼ੱਕ ਜਾਣ, ਪਰ ਸਾਡਾ ਸਟੈਂਡ ਪੰਜਾਬ ਦਾ, ਪੰਜਾਬ ਸਰਕਾਰ ਦਾ ਸਟੈਂਡ ਪਹਿਲੇ ਦਿਨੋਂ ਬੜਾ ਸਪਸ਼ਟ ਹੈ ਕਿ ਸਾਡੇ ਕੋਲ ਕਿਸੇ ਨੂੰ ਵੀ ਪਾਣੀ ਦੇਣ ਦੇ ਲਈ ਐਕਸਟਰਾ ਹੈ ਨਹੀਂਗਾ। ਉਹਨਾਂ ਨੇ ਹਿਊਮੈਨੀਟੇਰੀਅਨ ਗਰਾਊਂਡਸ ਦੇ ਉੱਪਰ ਪਾਣੀ ਮੰਗਿਆ ਸੀਗਾ ਡਰਿੰਕਿੰਗ ਵਾਟਰ ਦੇ ਲਈ, ਪੀਣ ਦੇ ਲਈ। ਸਤਾਰਾਂ ਸੌ ਦੀ ਲੋੜ ਹੈ ਹਰਿਆਣਾ ਦੀ ਆਬਾਦੀ ਮੁਤਾਬਕ, ਸਤਾਰਾਂ ਸੌ ਕਿਊਸਿਕ ਦੀ। ਆਲਰੇਡੀ ਚਾਰ ਹਜ਼ਾਰ ਕਿਊਸਿਕ, ਕਿਉਂਕਿ ਕੋਈ ਡੋਮੈਸਟਿਕ ਜ਼ਰੂਰਤਾਂ ਵੀ ਹੁੰਦੀਆਂ ਨੇ, ਪਸ਼ੂਆਂ ਵਾਸਤੇ ਵੀ ਚਾਹੀਦਾ ਹੁੰਦਾ, ਚਾਰ ਹਜ਼ਾਰ ਕਿਊਸਿਕ ਪਾਣੀ ਹੈ ਜਿਹੜਾ ਉਹਨਾਂ ਨੂੰ ਅੱਜ ਵੀ ਜਾ ਰਿਹਾ ਹੈ। ਪਰ ਹੁਣ ਉਹ ਕਹਿੰਦੇ ਨੇ ਸਾਨੂੰ ਪਚਾਸੀ ਸੌ ਦਿਓ। ਕਿਉਂ ਬਈ? ਅਸੀਂ ਆਪਦੇ ਲੋਕ ਜਾਂ ਆਪਦੀਆਂ ਫਸਲਾਂ ਨੂੰ ਨੂੰ ਧਿਆਏ ਮਾਰਨਾ। ਸੋ ਇਸ ਕਰਕੇ ਉਹਨਾਂ ਨੂੰ ਸਪਸ਼ਟ ਜਵਾਬ ਦੇ ਚੁੱਕੇ, ਉਹ ਜਿਹੜੀ ਕੋਰਟ ਦੇ ਵਿੱਚ ਜਾਣਾ ਚਾਹੁੰਦੇ ਨੇ ਬੇਸ਼ੱਕ ਜੀ ਜੀ ਸਦਕੇ ਜਾਣ।
ਭਾਖੜਾ ਤੋਂ ਵੀ ਪੰਜਾਬ ਪੁਲਿਸ ਪਿੱਛੇ ਕਰਨ ਦੇ ਲਈ ਕੋਰਟ 'ਚ ਜਾ
ਪਾਣੀ ਪਾਣੀ ਦੇ ਮੁੱਦੇ ਨੂੰ ਲੈ ਕੇ ਆਲ
ਹਾਂਜੀ,
ਰਹੇ ਨੇ ਕਿ ਭਾਖੜਾ ਤੋਂ ਜੋ ਪੰਜਾਬ ਪੁਲਿਸ ਲਗਾਈ ਗਈ ਹੈ, ਉਹਨਾਂ ਨੂੰ ਵੀ ਉੱਥੋਂ ਪਿੱਛੇ ਕੀਤਾ ਜਾਵੇ, ਉਹਦੇ ਲਈ ਵੀ ਕੋਰਟ ਦਾ ਵੀ।
ਨਹੀਂ, ਕਿਉਂ ਕਿਉਂ ਪਿੱਛੇ ਕੀਤਾ ਜਾਵੇ? ਜੇ ਰਾਤ ਨੂੰ ਅੱਧੀ ਰਾਤ ਨੂੰ ਉਹ ਗੈਰ ਸੰਵਿਧਾਨਿਕ ਤਰੀਕੇ ਦੇ ਨਾਲ ਮੀਟਿੰਗਾਂ ਬੁਲਾ ਕੇ ਆਰਡਰ ਕਰਨਗੇ ਔਰ ਇੱਕ ਤਰਫਾ ਆਰਡਰ ਕਰਨਗੇ ਤੇ ਸਾਡੇ ਜਿਹੜੇ ਅਫਸਰ ਨੇ ਉਹਨਾਂ ਨੂੰ ਤਬਦੀਲ ਕਰਨਗੇ, ਤੇ ਕਿਉਂ ਪੁਲਿਸ ਹਟਾਈਏ ਜੀ? ਬਿਲਕੁਲ ਨਹੀਂ। ਇਕੱਲਾ ਪੁਲਿਸ ਕੀ, ਜੇ ਸਾਨੂੰ ਲੋਕਾਂ ਨੂੰ ਜਾ ਕੇ ਉੱਥੇ ਬੈਠਣਾ ਪਿਆ, ਧਰਨਾ ਦੇਣਾ ਪਿਆ ਤੇ ਦੇਵਾਂਗੇ।
ਹਰਿਆਣਾ
ਆਲ ਪਾਰਟੀ ਮੀਟਿੰਗ ਹੋਈ ਹੈ, ਜਿਹਦੇ ਵਿੱਚ ਜਾਖੜ ਸਾਹਿਬ ਕਿਤੇ ਨਾ ਕਿਤੇ ਪੰਜਾਬ ਦੇ ਨਾਲ ਖੜਦੇ ਨਜ਼ਰ ਆਏ।
ਨਹੀਂ, ਚੰਗੀ ਗੱਲ ਹੈ ਜੀ, ਉਹਨਾਂ ਨੂੰ ਖੜਨਾ ਚਾਹੀਦਾ। ਮੈਂ ਸਮਝਦਾ ਕਿ ਉਹ ਬੀਜੇਪੀ ਦੇ ਲੀਡਰ ਬਾਅਦ ਚ ਨੇ, ਪਹਿਲਾਂ ਤਾਂ ਪੰਜਾਬੀ ਨੇ ਖੜਨਾ ਚਾਹੀਦਾ ਉਹਨਾਂ ਨੂੰ। ਬਾਕੀ ਹੁਣ ਉਰੇ ਤਾਂ ਖੜ ਗਏ ਸਾਡੇ ਨਾਲ, ਹੁਣ ਉੱਪਰ ਮੋਦੀ ਸਾਹਿਬ ਕੋਲ ਜਾ ਕੇ ਕਿੰਨਾ ਕੁ ਜ਼ੋਰ ਲਾਉਂਦੇ ਨੇ ਇਹ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਪਤਾ ਲੱਗੂਗਾ।
ਕੈਪਟਨ
ਹਿਮਾਚਲ ਦੇ ਸੀਐਮ ਦਾ ਬਿਆਨ ਹੈ, ਉਹ ਕਹਿੰਦੇ ਰਾਇਲਟੀ ਦੇ ਟਾਈਮ ਦੋਨੇ ਹਰਿਆਣਾ ਤੇ ਪੰਜਾਬ ਗੱਲ ਨਹੀਂ ਕਰਦੇ, ਪਰ ਪਾਣੀਆਂ ਨੂੰ ਲੈ ਕੇ ਲੜ ਰਹੇ ਨੇ। ਕਿ ਕਾਂਗਰਸ ਇਸ ਮਸਲੇ ਤੇ ਕੋਈ ਲੱਗਦਾ ਕਿ ਸਟੈਂਡ ਰੱਖਦੀ ਹੈ?
ਕਿਹਨੇ ਕਿਹਾ ਜੀ?
ਉਹਨਾਂ ਨੇ ਕਿਹਾ ਕਿ ਰਾਇਲਟੀ ਟਾਈਮ ਪੰਜਾਬ ਤੇ ਹਰਿਆਣਾ ਸਾਡੇ ਨਾਲ ਗੱਲ ਨਹੀਂ ਕਰਦੇ, ਅਸੀਂ ਰਾਇਲਟੀ ਦੀ ਮੰਗ ਕਰਦੇ ਹਾਂ ਪਾਣੀ ਨੂੰ ਲੈ ਕੇ।
ਹਿਮਾਚਲ ਨੇ, ਹਿਮਾਚਲ
ਹਿਮਾ ਹਿਮਾਚਲ
ਹਿਮਾਚਲ ਦੇ ਸੀਐਮ ਨੇ ਬਿਆਨ ਦਿੱਤਾ।
ਸੀਐਮ ਨੇ।
ਨਹੀਂ, ਉਹ ਚਲੋ ਜੋ ਮਰਜ਼ੀ ਬਿਆਨ ਦੇਈ ਜਾਣ ਜੀ। ਇਸ ਹਿਸਾਬ ਨਾਲ ਰਾਇਲਟੀ ਜਿਹੜੀ ਸਾਨੂੰ ਰਾਜਸਥਾਨ ਦੇ ਦੇ ਤੇ ਰਾਇਲਟੀ ਹਰਿਆਣਾ ਨੂੰ ਦੇ ਦਾਂਗੇ, ਹਿਮਾਚਲ ਨੂੰ ਦੇ ਦਾਂਗੇ।
ਹੂੰ ਹੂੰ
ਮੇਰੇ ਕਹਿਣ ਦਾ ਮਤਲਬ ਹੈ ਕਿ ਜਿਸ ਦਿਨ ਤਾਂ ਇਹ ਮੀਟਿੰਗ ਸੀਗੀ, ਅਸੀਂ ਉਸ ਦਿਨ ਕਾਂਗਰਸ ਦੇ ਆਲ ਪਾਰਟੀ ਮੀਟਿੰਗ ਵਾਲੇ ਦਿਨ ਅਸੀਂ ਕਾਂਗਰਸ ਦੇ ਲੀਡਰਸ ਨੂੰ ਅਸੀਂ ਇਹ ਉਹਨਾਂ ਦੇ ਨਾਲ ਅਸੀਂ ਇਹ ਆਬਜੈਕਸ਼ਨ ਉਠਾਇਆ ਕਿ ਜਿਸ ਦਿਨ ਮੀਟਿੰਗ ਸੀਗੀ ਉਸ ਦਿਨ ਪੰਜਾਬ ਇਕੱਲਾ ਰਹਿ ਗਿਆ।
ਹੂੰ ਹੂੰ
ਅੱਜ ਤਾਂ ਤੁਸੀਂ ਕਹਿੰਦੇ ਹੋ ਵੀ ਅਸੀਂ ਤੁਹਾਡੇ ਨਾਲ ਆ, ਤੇ ਉਸ ਦਿਨ ਮੀਟਿੰਗ ਦੇ ਵਿੱਚ ਹਿਮਾਚਲ ਗਵਰਨਮੈਂਟ ਕਹਿੰਦੀ ਜੀ ਅਸੀਂ ਤਾਂ ਨਿਊਟਰਲ ਆ, ਨਾ ਅਸੀਂ ਇਸ ਪਾਸੇ ਆ ਨਾ ਅਸੀਂ ਇਸ ਪਾਸੇ ਆ। ਬਈ ਨਿਊਟਰਲ ਜੇ ਤੁਸੀਂ ਸਹਿਮਤੀ ਦੇ ਰਹੇ ਹੋ ਤੇ ਕਾਂਗਰਸ ਪਾਰਟੀ ਵੀ ਇਹਦਾ ਮਤਲਬ ਉਹਨਾਂ ਦੇ ਹੱਕ ਦੇ ਵਿੱਚ ਹੀ ਭੁਗਤ ਰਹੀ ਹੈ।
ਹੂੰ
ਸੋ ਇਸ ਕਰਕੇ ਇਸ ਗੱਲ ਦਾ ਅਸੀਂ ਉਹਨਾਂ ਨਾਲ ਆਪੱਤੀ ਜਤਾਈ ਸੀਗੀ ਤੇ ਹੁਣ ਦੇਖਦੇ ਆਉਣ ਵਾਲੇ ਦਿਨਾਂ 'ਚ
ਬੀਬੀਐਮਬੀ ਦੀ ਪ੍ਰਤੀਨਿਧਤਾ ਲਈ ਵੀ ਲੜਾਈ ਲੜੂਗੀ ਸਰਕਾਰ ਹੁਣ, ਕਿਉਂਕਿ
ਹੰਡਰਡ ਪਰਸੈਂਟ ਲੜਾਂਗੇ ਜੀ, ਬੇਫਿਕਰ ਹੋ ਜਾਓ। ਹਰ ਪੱਖੋਂ ਹਰ ਪੱਖੋਂ ਲੜਾਈ ਹੈ ਜਿਹੜੀ, ਉਹ ਚਾਹੇ ਕਾਨੂੰਨੀ ਹੈ, ਚਾਹੇ ਸੰਵਿਧਾਨਿਕ ਹੈ ਤੇ ਚਾਹੇ ਸੜਕਾਂ ਦੇ ਉੱਪਰ ਹੈ, ਪੰਜਾਬ ਦੀ ਲੜਾਈ ਹੈ ਜਿਹੜੀ ਉਹ ਪਾਣੀਆਂ ਦੀ ਲੜਾਂਗੇ।
ਹੂੰ
ਠੀਕ
ਕੱਲ ਸਪੈਸ਼ਲ ਸੈਸ਼ਨ ਸੱਦਿਆ ਗਿਆ ਹੈ ਵਿਧਾਨ ਸਭਾ ਦਾ ਪਾਣੀ ਦੇ ਮੁੱਦਿਆਂ ਨੂੰ ਲੈ ਕੇ।
ਇਹੀ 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 ਸਾਰਾ ਜੋ ਮੈਂ ਤੁਹਾਨੂੰ ਦੱਸਿਆ ਜੀ, ਇਹੀ ਸਟੈਂਡ ਪੰਜਾਬ ਦਾ ਪਹਿਲਾਂ ਸੀਗਾ ਤੇ ਇਹੀ ਸਟੈਂਡ ਕੱਲ੍ਹ ਨੂੰ ਸੈਸ਼ਨ ਦੇ ਵਿੱਚ ਰਹੂਗਾ।
ਹੂੰ
ਠੀਕ।
ਧੰਨਵਾਦ।